ਮੰਡੀ ਗੋਵਿੰਦਗੜ੍ਹ ਵਿੱਚ 18 April ਨੂੰ ਹੋਵੇਗਾ ਯੁੱਧ ਨਸ਼ਿਆਂ ਵਿਰੁੱਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪੰਜਾਬ ਸਰਕਾਰ ਬੜਾ ਉਤਸ਼ਾਹ ਕਰ ਰਹੀ ਹੈ ਵੀ ਆਪਣੇ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਈਏ ਜਿਹੜਾ ਨਸ਼ਾ ਦਾ ਕੋੜ ਹੈ ਉਹਨੂੰ ਦੂਰ ਕਰੀਏ ਸੋ ਵੱਧ ਚੜ ਕੇ ਹੰਗਾਰਾ ਵੀ ਮਿਲ ਰਿਹਾ ਉਸੇ ਤਹਿਤ ਗੋਵਿੰਦਗੜ੍ਹ ਮੰਡੀ ਦੇ ਵਿੱਚ ਸਾਡੇ ਭਰਾ ਨੇ ਜੀ ਹਰਪੀ ਸਿੰਘ ਪ੍ਰਿੰਸ ਉਹ ਬੜਾ ਵੱਡਾ ਉਤਸ਼ਾਹ ਕਰ ਰਹੇ ਨੇ ਯੁੱਧ ਨਸ਼ੇ ਵਿਰੁੱਧ ਉਹਨਾਂ ਨੇ ਇੱਕ ਮੈਰਾਥਨ ਕਰਾਉਣ ਜਾ ਰਹੇ ਨੇ 18 ਅਪ੍ਰੈਲ ਨੂੰ ਜੀ ਇਸ ਸਵੇਰੇ 6:30 ਵਜੇ ਸਟਾਰਟ ਹੋਣੀ ਹੈ ਜੀ ਉੱਥੋਂ ਇੰਡੋਰ ਸਟੇਡੀਅਮ ਹੈਗਾ ਸੋ ਜੇ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਚਾਹੁੰਦੇ ਆ ਤਾਂ ਇਹ ਜਿਹੜੀ ਮੈਰਾਥਨ ਹੋਣ ਜਾ ਰਹੀ ਹੈ ਗੁਹਿੰਦਗੜ ਬੰਡੀ ਦੇ ਵਿੱਚ 18 ਤਰੀਕ ਨੂੰ 6:30 ਵਜੇ ਜਿਹੜੀ ਸਵੇਰੇ ਸਾਰੇ ਜਣੇ ਹੌਮਾ ਹਮਾ ਕੇ ਆਪਾਂ ਜਾਣ ਤੋਂ ਜ਼ਿਆਦਾ ਉੱਥੇ ਆਪਣੀ ਸ਼ਿਰਕਤ ਕਰੀਏ ਤਾਂ ਕਿ ਪਤਾ ਲੱਗੇ ਡੀਐਸਸੀ ਨਸ਼ਾ ਦੇ ਵਿਰੁੱਧ ਸਾਰੇ ਜਣੇ ਔਰ ਇਸ ਆਵਾਜ਼ ਦੇ ਵਿੱਚ ਅਸੀਂ ਤੁਹਾਡੇ ਨਾਲ ਆਵਾਜ਼ ਉਠਾ ਰਹੇ ਆਂ ਸੋ ਮੈਂ ਸਾਰੇ ਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਜੀ ਗੋਵਿੰਦਗੜ ਮੰਡੀ 18 ਅਪ੍ਰੈਲ ਸਵੇਰੇ 6:30 ਵਜੇ ਇੰਡੋਰ ਸਟੇਡੀਅਮ ਆਪਾਂ ਮੈਂ ਵੀ ਉੱਥੇ ਆਉਂਗਾ ਜੀ ਹੋਰ ਵੀ ਸਾਰੇ ਸੱਜਣ ਮਿੱਤਰ ਆਉਣਗੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਪਤਵੰਤੇ ਸੱਜਣ ਵਾਂਗ ਕੇ ਉੱਥੇ ਪਹੁੰਚਣਾ ਆਪਾਂ ਸਾਰੇ ਜਣੇ ਪੰਜਾਬ ਨੂੰ ਨਸ਼ਾ ਮੁਕਤ ਜਿਹੜਾ ਇੱਥੇ ਕੋਡ ਕਿਹਾ ਜਾ ਰਿਹਾ ਨਸ਼ਿਆਂ ਦਾ ਬਗ ਰਿਹਾ ਉਹਨੂੰ ਦੂਰ ਕਰਨ ਦੇ ਵਿੱਚ ਆਪਾਂ ਸਹਿਯੋਗ ਦੇਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ